ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin ਤੇ ਇਸ ਵਕਤ ਮੈਂ ਮੌਜੂਦ ਹਾਂ Jalandhar ਦੇ ਪ੍ਰੈਸ ਕਲੱਬ ਦੇ ਵਿੱਚ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਦਿਨ ਬ ਦਿਨ ਜਿਹੜੇ ਟਰੈਵਲ ਏਜੰਟਾਂ ਵੱਲੋਂ ਧੋਖਾਧੜੀ ਦੇ ਮਾਮਲੇ ਨੇ, ਉਹ ਵੱਧਦੇ ਹੀ ਜਾ ਰਹੇ ਨੇ ਤੇ ਇਹਨਾਂ ਤੋਂ ਜਿਹੜੇ ਪੀੜਤ ਨੇ ਉਹ ਬਹੁਤ ਲੋਕ, ਅ, ਮਤਲਬ ਲੋਕਾਂ ਦੀ ਜਿਹੜੀ ਗਿਣਤੀ ਉਹ ਵੱਧਦੀ ਜਾ ਰਹੀ ਹੈ। ਤੇ ਇਸ ਵਕਤ ਅ, Jalandhar ਦੇ ਪ੍ਰੈਸ ਕਲੱਬ ਦੇ ਵਿੱਚ ਮੈਂ ਮੌਜੂਦ ਹਾਂ। ਇਸੇ ਬਾਬਤ ਅੱਜ ਇੱਕ ਅ, ਪਰਿਵਾਰ ਨੇ ਤੇ ਕੁਝ ਪੀੜਤ ਉਹਨਾਂ ਦੇ ਨਾਲ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਆਓ ਜਾਣਦੇ ਹਾਂ ਕਿ ਆਖਰ ਮਸਲਾ ਹੈ ਕੀ ਹੈ ਤੇ ਟਰੈਵਲ ਏਜੰਟ ਵੱਲੋਂ, ਕਿਹੜਾ ਟਰੈਵਲ ਏਜੰਟ ਹੈ ਤੇ ਕਿਸ ਤਰ੍ਹਾਂ ਦੀ ਧੋਖਾਧੜੀ ਉਹਦੇ ਵੱਲੋਂ ਕੀਤੀ ਗਈ ਹੈ। ਸਤਿ ਸ਼੍ਰੀ ਅਕਾਲ ਮੈਮ, ਤੁਹਾਡਾ ਸਵਾਗਤ ਹੈ Punjabi Bulletin 'ਚ।
ਮੇਰਾ ਨਾਮ ਰਵਨੀਤ ਕੌਰ ਆ। ਮੈਂ ਆਪਣੀ ਫਾਈਲ ਚਾਰ ਅ- ਅਪ੍ਰੈਲ 'ਚ ਲਗਵਾਈ ਸੀਗੀ ਈਡੀਯੂ ਸਟਾਰ ਗਰੁੱਪ ਦਾ। ਏਜੰਟ ਦਾ ਨਾਮ ਹੈਗਾ ਸਵਰਾਜਪਾਲ ਸਿੰਘ। ਉਹਨੇ ਸਾਡੇ ਨਾਲ ਕੰਟਰੈਕਟ ਕੀਤਾ ਕਿ ਮੈਂ ਤੁਹਾਨੂੰ ਦੋ ਮਹੀਨੇ ਪਹਿਲੇ ਪਹੁੰਚਾਊਂਗਾ ਸਤੰਬਰ ਇਨਟੇਕ 'ਚ। ਤੇ ਸਰ, ਜੋ ਕਿ ਉਹਨੇ ਸਾਡੇ ਡਾਕੂਮੈਂਟਸ ਲਾਏ ਨੇ, ਸਾਰੇ ਫੇਕ ਨੇ, fake offer letter, fake cash letter, even ਉਹਨੇ ਮੈਨੂੰ ਫੇਕ ਵੀਜ਼ਾ ਵੀ ਦੇਤਾ। ਕਹਿੰਦਾ ਟਿਕਟ ਕਰਾ ਲਓ, ਤੁਹਾਡਾ ਵੀਜ਼ਾ ਆ ਚੁੱਕਾ ਆ ਤੇ ਬਾਕੀ ਦੀ ਪੇਮੈਂਟ ਜੋ ਤੁਹਾਡੀ ਰਹਿੰਦੀ ਆ ਉਹ ਵੀ ਪਾ ਦਿਓ। ਸਰ, ਇਸੇ ਸਾਲ ਸਰ, ਦੋ ਹਜ਼ਾਰ ਤੇਈ 'ਚ ਹੀ।
ਚਾਰ ਅਪ੍ਰੈਲ ਕਿਹੜਾ ਸਾਲ? ਇਸੇ ਸਾਲ।
ਤੇ ਸਰ, ਉਸ ਤੋਂ ਬਾਅਦ ਸਾਨੂੰ ਕਹਿੰਦਾ ਮੇਰੀ ਅੱਧੀ ਪੇਮੈਂਟ ਕਰ ਦਿਓ, ਬਾਰਾਂ ਲੱਖ ਪਾ ਦਿਓ ਤੇ ਤੁਹਾਡਾ ਵੀਜ਼ਾ ਆ ਚੁੱਕਾ ਆ। ਹਾਲੇ ਤੱਕ ਉਹਨੂੰ ਅਸੀਂ ਦਸ ਲੱਖ ਪੈਂਤੀ ਹਜ਼ਾਰ ਰੁਪਇਆ ਦੇ ਚੁੱਕੇ ਆ। ਸਾਡੇ ਉਹਨੇ ਸਾਰੇ ਸਟੈਪ ਬਾय ਸਟੈਪ ਚੱਲਿਆ, ਮੈਡੀਕਲ ਕਰਵਾਇਆ, ਫਿੰਗਰਪ੍ਰਿੰਟਸ ਕਰਾਏ, ਸਾਡੇ ਪਾਸਪੋਰਟ ਅੰਬੈਸੀ ਤੱਕ ਪਹੁੰਚਾਤੇ ਤੇ ਜੋ ਅੰਬੈਸੀ ਤੋਂ ਸਾਨੂੰ ਸਲਿੱਪਸ ਮਿਲੀਆਂ ਉਹ ਵੀ ਇਹਦੇ ਕੋਲ ਨੇ।
ਤੇ ਟਰੈਵਲ ਏਜੰਟ ਦਾ ਆਫਿਸ ਕਿੱਥੇ ਹੈ?
ਸਰ, ਅ, ਛੋਟੀ ਬਰਾਦਰੀ ਗੜਾ ਰੋਡ ਤੇ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਸਰ, ਅਸੀਂ ਅੰਮ੍ਰਿਤਸਰ ਦੇ ਵਡਾਲਾ ਜੋਲ ਪਿੰਡ ਜੰਡਿਆਲਾ ਗੁਰੂ।
ਤੇ ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, Jalandhar ਦਾ ਤੁਸੀਂ ਟਰੈਵਲ ਏਜੰਟ ਚੂਜ਼ ਕਿਉਂ ਕੀਤਾ? ਕਿਸ ਨੇ ਦੱਸਿਆ ਸੀ ਤੁਹਾਨੂੰ ਜਾਂ ਕੋਈ ਜਾਣ ਪਛਾਣ ਦੀ ਸੀ?
ਹਾਂਜੀ ਸਰ। ਸਰ, ਸਾਡੇ ਰਿਲੇਟਿਵਸ ਚੋਂ ਗਏ ਸੀਗੇ, ਉਹ ਪਿਛਲੇ ਸਾਲ ਗਏ ਸੀਗੇ ਇਹਦੇ ਥਰੂ ਹੀ।
ਤੇ ਉਹਨਾਂ ਨੂੰ ਉਹ ਬਿਲਕੁਲ ਸਕਸੈਸਫੁਲ ਗਏ ਆ?
ਹਾਂਜੀ ਸਰ, ਉਹਨਾਂ ਕੋਲ ਇਹੀ ਸੀ ਕਿ ਪੈਸੇ ਪਹਿਲੇ ਮੰਗਦਾ ਸੀ, ਉਹ ਕਹਿੰਦੇ ਸੀ ਆਪਾਂ ਪੈਸੇ ਨਹੀਂ ਦੇਣੇ ਹਜੇ ਕਿ ਸਾਡੇ ਕੋਲ ਅਰੇਂਜ ਨਹੀਂ ਹੋਏ, ਪਰ ਇਹ ਕਿ ਉਹਨਾਂ ਦਾ ਇਹਨੇ ਦੋ ਮਹੀਨੇ 'ਚ ਕੰਮ ਬਣਾਤਾ ਤੇ ਉਹ ਇ- ਇਸ ਟਾਈਮ ਯੂਕੇ 'ਚ ਹੀ ਨੇ।
ਤੇ ਉਹਨਾਂ ਦੀ ਵਿਜ਼ਿਟ ਤੋਂ ਬਾਅਦ ਉਹਨਾਂ ਨੇ ਪੇਮੈਂਟ ਕੀਤੀ ਸਾਰੀ?
ਹਾਂਜੀ ਸਰ, ਥੋੜੀ ਜਿਹੀ ਉਹਨਾਂ ਪਹਿਲੇ ਕੀਤੀ ਸੀਗੀ ਤਿੰਨ ਚਾਰ ਲੱਖ, ਬਾਕੀ ਉਹਨਾਂ ਬਾਅਦ 'ਚ ਕੀਤਾ ਸੀ।
ਤੇ ਤੁਹਾਡੇ ਕੋਲ ਕਿੰਨੀ ਪੇਮੈਂਟ ਕੀਤੀ ਲਿੱਤੀ ਉਹਨਾਂ ਨੇ?
ਸਰ, ਹੁਣ ਤੱਕ ਇਹ ਸਾਡੇ ਕੋਲ ਦਸ ਲੱਖ ਪੈਂਤੀ ਹਜ਼ਾਰ ਰੁਪਇਆ ਲੈ ਚੁੱਕਾ ਹੈ।
ਤੇ ਪੇਮੈਂਟ ਦਾ ਮੋਡ ਕੀ ਸੀ, ਆਨਲਾਈਨ ਕੀਤੀ ਹੈ ਤੁਸੀਂ ਕੈਸ਼?
ਸਰ, ਅੱਧੀ ਗੂਗਲ ਪੇ ਰਾਹੀਂ ਕੀਤੀ ਹੈ ਤੇ ਅੱਧੀ ਅਸੀਂ ਇਹਦੇ ਬੈਂਕ 'ਚ ਟ੍ਰਾਂਸਫਰ ਕੀਤੀ ਹੈ ਅਕਾਊਂਟ।
ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਪੇਮੈਂਟ ਦੇ?
ਹਾਂਜੀ ਸਰ, ਸਾਡੇ ਕੋਲ ਵਿਦ ਪ੍ਰੂਫਸ ਨੇ ਸਾਰੇ ਪੇਮੈਂਟਸ ਦੇ, ਜੋ ਵੀ ਇਹਨੂੰ ਅੱਜ ਤੱਕ ਅਸੀਂ ਕੀਤੀ ਹੈ ਸਾਰੇ ਪ੍ਰੂਫ ਹੈਗੇ ਨੇ ਸਾਡੇ ਕੋਲ।
ਤੁਸੀਂ ਕਹਿ ਰਹੇ ਹੋ ਕਿ ਜਿਹੜੇ ਸਾਰੇ ਡਾਕੂਮੈਂਟ ਸੀ ਫੇਕ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ ਫੇਕ ਸੀ ਡਾਕੂਮੈਂਟ?
ਸਰ, ਇਹਨੇ ਮਤਲਬ ਜਦੋਂ ਫਾਈਲ ਸਾਡੀ ਅੰਬੈਸੀ 'ਚ ਪਹੁੰਚਾਤੀ ਨਾ ਤੇ ਸਾਨੂੰ ਇਹਨੇ ਕੁਛ ਨਹੀਂ ਦੱਸਿਆ। ਕਹਿੰਦਾ ਪੰਜ ਦਿਨ 'ਚ ਤੁਹਾਡਾ ਵੀਜ਼ਾ ਆ ਜਾਊਗਾ, ਤੁਸੀਂ ਬਸ ਰੈਡੀ ਰਹੋ, ਟਿਕਟ ਕਰਾਓ, ਤੁਹਾਡਾ ਪੰਜ ਦਿਨ 'ਚ ਵੀਜ਼ਾ ਆ ਜਾਊਗਾ। ਸਰ, ਉਸ ਤੋਂ ਬਾਅਦ ਜਦੋਂ ਅਸੀਂ ਪੰਜ ਦਿਨ ਵੇਟ ਕੀਤੀ, ਸਾਡਾ ਕੁਛ ਵੀਜ਼ਾ ਵਗੈਰਾ ਕੁਛ ਨਹੀਂ ਆਇਆ। ਫਿਰ ਇਹਨੇ ਸਰ ਸਾਨੂੰ ਫੇਕ ਅਪਰੂਵਲ ਲੈਟਰ ਭੇਜਤੀ, ਕਹਿੰਦਾ ਤੁਹਾਡਾ ਵੀਜ਼ਾ ਅਪਰੂਵ ਹੋ ਗਿਆ, ਤੁਸੀਂ ਟਿਕਟ ਕਰਾ ਲਓ। ਸਰ, ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਏਜੰਟ ਸੀਗੇ, ਉਹਨਾਂ ਕੋਲ ਗਏ ਤੇ ਸਰ ਉਹਨਾਂ ਨੇ ਜਾ ਕੇ ਅਸੀਂ ਕਿਹਾ ਕਿ ਸਾਡਾ ਦੇਖੋ ਵੀਜ਼ਾ ਆ ਗਿਆ, ਕਿ ਸਹੀ ਆ ਕਿ ਨਹੀਂ, ਤੇ ਸਰ ਉਹਨਾਂ ਕਿਹਾ ਕਿ ਹਾਂਜੀ ਵੀਜ਼ਾ ਤੇ ਸਹੀ ਆ, ਬਾਕੀ ਤੁਸੀਂ ਕੈਸ਼ ਲੈਟਰ ਚੈੱਕ ਕਰਾਓ। ਸਰ, ਉਹ ਤੇ ਜੋ ਯੂਨੀਵਰਸਿਟੀ ਦਾ ਪਿੰਨ ਕੋਡ ਸੀਗਾ ਉਹ ਗਲਤ ਸੀਗਾ, ਉਹ ਕਦੀ ਵੀ ਗਲਤ ਨਹੀਂ ਹੁੰਦਾ।
ਤੁਸੀਂ ਸਟੱਡੀ ਬੇਸ ਤੇ ਵੀਜ਼ਾ ਲਗਵਾਇਆ ਸੀ ਆਪਣਾ?
ਹਾਂਜੀ ਸਰ, ਸਟੱਡੀ ਸੀਗਾ ਤੇ ਮੇਰਾ ਨਾਲ ਸਪਾਊਸ ਨੇ ਵੀ ਜਾਣਾ ਸੀਗਾ।
ਓਕੇ।
ਹਾਂਜੀ।
ਤੇ ਤੁਹਾਡਾ ਕੀ ਰਿਲੇਸ਼ਨ ਹੈ ਇਹਦੇ ਨਾਲ?
ਸਰ, ਮੇਰੀ ਬੇਟੀ ਹੈ ਰਵਨੀਤ ਕੌਰ। ਜਦੋਂ ਪਹਿਲੇ ਦਿਨ ਅਸੀਂ ਉਹ ਸਾਡਾ ਐਗਰੀਮੈਂਟ ਹੋਇਆ, ਉਦੋਂ ਨਾਲ ਆਹ ਵਿਨੋਦ ਅਰੋੜਾ ਜੀ ਨਾਲ ਰਹੇ ਨੇ ਉੱਥੇ, ਤੇ ਵਿਨੋਦ ਅਰੋੜਾ ਕੋਈ ਸਾਡੇ ਸਾਡੇ ਓਰੀਜਨਲ ਸਾਰੇ ਡਾਕੂਮੈਂਟ ਇਹਨਾਂ ਕੋਲ ਆ, ਜਿੰਨਾ ਕਿ ਜ- ਜਦੋਂ ਇਹ ਪਾਸਪੋਰਟ ਬੇਟੀ ਦਾ ਜਮ੍ਹਾਂ ਕਰਾਉਣਾ ਸੀ ਵੀਐਫਐਸ 'ਚ, ਉਦੋਂ ਵਿਨੋਦ ਅਰੋੜਾ ਜੀ ਨਾਲ ਆਏ ਸੀ।
ਓਰੀਜਨਲ ਡਾਕੂਮੈਂਟਸ ਇਹਨਾਂ ਕੋਲ ਨੇ, ਵਿਨੋਦ ਅਰੋੜਾ ਕੋਲ।
ਉਹਨਾਂ ਦੇ ਕੋਲ ਹੀ ਪਾਸਪੋਰਟ ਹੈ, ਉਹਨਾਂ ਕੋਲ ਹੀ ਓਰੀਜਨਲ ਡਾਕੂਮੈਂਟ ਹੈ। ਸਾਡੇ ਓਰੀਜਨਲ ਡਾਕੂਮੈਂਟ ਮਿਲ ਜਾਣ ਅਸੀਂ ਤੇ ਥੋੜੀ ਕੀਤੀ ਆ ਜੀ।
ਤੇ ਇਸ ਬਾਬਤ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਦਰਜ ਨਹੀਂ ਕਰਵਾਈ?
ਸਰ, ਕਰਵਾਈ ਆ।
ਤੇ ਕੀ ਕਾਰਵਾਈ ਹੋਈ ਹੈ?
ਐਂਟੀ ਫਰੋਡ ਸਰ, ਕੁਛ ਵੀ ਨਹੀਂ।
ਹੈਂ,
ਕਿੰਨੇ ਟਾਈਮ ਪਹਿਲਾਂ ਕਰਵਾਈ ਸੀ ਸ਼ਿਕਾਇਤ?
ਢਾਈ ਮਹੀਨੇ ਹੋ ਗਏ ਨੇ ਸਰ ਸਾਡੀ ਰਿਪੋਰਟ ਕਰਾਈ ਨੂੰ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਸਟੇਸ਼ਨ ਵਿਜ਼ਿਟ ਨਹੀਂ ਕੀਤਾ?
ਕਈ ਯਾਰ ਅਸੀਂ ਅਸੀਂ ਆਉਂਦੇ ਰਹੇ, ਉਹ ਨਹੀਂ ਆਉਂਦਾ ਰਿਹਾ।
ਸਰ, ਅਸੀਂ ਜਾਣਦੇ ਆ, ਟਾਈਮ ਤੱਕ ਮਿਲਦਾ ਰਿਹਾ। ਅਸੀਂ ਪੰਜ ਵਾਰੀ ਅੰਮ੍ਰਿਤਸਰ ਤੋਂ ਆ ਗਏ ਆ, ਪਰ ਉਹ ਇੱਕ ਵਾਰੀ Jalandhar ਚੋਂ ਨਹੀਂ ਆਇਆ।
ਤੇ ਟਰੈਵਲ ਏਜੰਟ ਦੇ ਆਫਿਸ ਵਿਜ਼ਿਟ ਕੀਤਾ ਤੁਸੀਂ ਫਿਰ?
ਹਾਂਜੀ ਸਰ, ਆਫਿਸ ਵੀ ਬੰਦ ਆ ਉਹਦਾ। ਆਫਿਸ ਉਹਦਾ ਇੱਕੀ ਅਕਤੂਬਰ ਦਾ ਬੰਦ ਹੋਇਆ ਜੇ।
ਤੇ ਉਸ ਤੋਂ ਬਾਅਦ ਆਫਿਸ ਉਹਦਾ ਖੁੱਲਿਆ ਨਹੀਂ?
ਆਫਿਸ ਵੀ ਨਹੀਂ ਖੁੱਲਿਆ, ਫੋਨ ਵੀ ਬੰਦ ਆ ਉਹਦਾ।
ਜੇ ਘਰ ਜਾਈਦਾ ਤਾਂ ਘਰ ਨਹੀਂ ਮਿਲਦੇ, ਉੱਥੇ ਬਾਉਂਸਰ ਭਾਏ ਬਾਹਰ, ਉਹ ਫੋਨ ਕਰਦੇ ਆ। ਉਹ ਚੋਰਾਂ ਦੀ ਰਾਖੀ ਤੇ ਸਰਕਾਰ ਕਰਨ ਡਈ ਆਪ।
ਤੇ ਇਸ ਬਾਬਤ ਤੋਂ ਇਸ ਤੋਂ ਇਲਾਵਾ ਤੁਹਾਡਾ ਤੁਸੀਂ ਕੀ ਐਕਸ਼ਨ ਦੇ ਖਿਲਾਫ ਲਓਗੇ ਫਿਰ ਇਸ ਤੋਂ ਇਲਾਵਾ?
ਐਕਸ਼ਨ ਨਹੀਂ ਕੀ ਲਵਾਂਗੇ ਜੀ, ਸਾਡੇ ਮਾਤੜ ਬੰਦੇ ਆ ਤੇ ਸਾਰਾ ਕੁਝ ਪੈਸਾ ਤੇ ਇਲਾਵਾ ਪੈਸਾ ਤੇ ਲਾਓ ਲੈ ਗਿਆ ਜਿੰਨਾ ਹੈਗਾ ਸੀ, ਤੇ ਬਾਕੀ ਜਿਹੜਾ ਕੋਈ ਸਾਡੇ ਡਾਕੂਮੈਂਟ ਉਹ ਵੀ ਨਹੀਂ ਮਿਲਦੇ ਆ। ਸਾਡੇ ਇਹਨਾਂ ਦਾ ਕਦ ਕਿਸੇ ਨਾਲ ਹੋ ਨਹੀਂ ਸਕਦਾ।
ਸਰ, ਅਸੀਂ ਤੇ ਇਹੀ ਕਹਿੰਦੇ ਆ ਸਰਕਾਰ ਨੂੰ, ਇਹੀ ਸਾਡੀ ਗੁਜ਼ਾਰਿਸ਼ ਆ ਕਿ ਸਾਡੇ ਡਾਕੂਮੈਂਟਸ ਤੇ ਸਾਡੇ ਦਿੱਤੇ ਪੈਸੇ ਵਾਪਸ ਕਰਾ ਦੇ। ਹੋਰ ਅਸੀਂ ਆ ਸਰ ਉਹਦੇ ਕੋਲ ਲੈਣਾ ਕੀ ਆ?
ਜਦੋਂ ਤੁਹਾਨੂੰ ਪਤਾ ਲੱਗਾ ਸੀ ਟਰੈਵਲ ਏਜੰਟ ਬਾਰੇ ਤੇ ਤੁਸੀਂ ਇਹ ਚੈੱਕ ਨਹੀਂ ਕੀਤਾ ਸੀ ਕਿ ਰਜਿਸਟਰਡ ਹੈ, ਇਹਦਾ ਲਾਇਸੈਂਸ ਕੀ ਹੈਗਾ?
ਰਜਿਸਟਰਡ ਹੈਗਾ ਉੱਨੀ
ਹਾਂਜੀ ਸਰ, ਜੁਲਾਈ ਚ ਇਹਦਾ ਐਕਸਪਾਇਰ ਹੋਇਆ ਹੈ ਹੁਣ ਲਾਇਸੈਂਸ।
ਜੁਲਾਈ ਦਾ ਲਾਇਸੈਂਸ ਐਕਸਪਾਇਰ ਹੈ ਜੀ, ਉੱਨੀ ਜੁਲਾਈ ਦਾ।
ਤੇ ਤੁਹਾਡਾ ਕੀ ਰਿਲੇਸ਼ਨ ਹੈ ਉਹਦੇ ਨਾਲ?
ਮੈਂ ਵੱਖਰਾ ਹੀ ਹਾਂ ਜੀ, ਮੇਰਾ ਕੇਸ ਵੱਖਰਾ ਹੈ।
ਇਹ ਤਾਂ ਕੇਸ ਵੱਖਰਾ ਇਹੀ ਆ।
ਤੁਹਾਡਾ ਕੀ ਮੈਟਰ ਹੈ?
ਮੇਰਾ ਮੈਟਰ ਹੈ ਜੀ ਪੱਚੀ ਲੱਖ ਰੁਪਏ ਦਾ ਮੈਟਰ ਆ। ਇਹ ਸਕਿੱਲ ਵਰਕਰ ਵਿੱਚ ਦੇਣ ਚਲੇ, ਨਰਸਿੰਗ ਕੀਤੀ ਮੇਰੀ ਵਾਈਫ ਨੇ, ਉਹਨਾਂ ਦੀ ਛੇ ਬੈਂਡ ਵੀ ਸੀ।
ਕਿਹੜੇ ਦੇਸ਼ ਵਿੱਚ ਜਾਣ?
ਯੂਕੇ ਦਾ ਹੀ ਜੀ। ਜੀ ਪਹਿਲਾਂ ਅਸੀਂ ਸਟੱਡੀ ਬੇਸ ਤੇ ਜਾਣਾ ਸੀ, ਫਿਰ ਇਹਨੇ ਸਾਨੂੰ ਦੱਸਿਆ ਵੀ ਤੁਸੀਂ ਇੱਦਾਂ ਸਕਿੱਲ ਵਰਕ ਤੇ ਜਾਓ ਤੇ ਚਲੋ ਸਾਰਾ ਪਰਿਵਾਰ ਨਾਲ ਚੱਲਦੇ ਹਾਂ। ਅਸੀਂ
ਕਿਹੜੀ ਤਰੀਕ ਨੂੰ ਤੁਸੀਂ ਮਿਲੇ ਸੀ ਇਹਨਾਂ ਨੂੰ?
ਸਰ ਅਸੀਂ ਅਪ੍ਰੈਲ ਚ ਮਿਲੇ ਸੀ ਸਰ।
ਅਪ੍ਰੈਲ ਦੋ ਹਜ਼ਾਰ ਤੇਈ।
ਜੀ ਜੀ
ਤੇ ਤੁਸੀਂ ਕਿੰਨੀ ਪੇਮੈਂਟ ਕਰ ਚੁੱਕੇ ਹੋ ਤੱਕ?
ਸਰ ਪੱਚੀ ਲੱਖ ਰੁਪਇਆ, ਪੰਜ ਲੱਖ ਰੁਪਇਆ ਸਾਡੇ ਇਲਾਕੇ 'ਚ ਆਣ ਕੇ ਲੈ ਕੇ ਗਿਆ ਇਹ ਸਾਡੇ ਕੋਲ ਕੈਸ਼। ਵੀਹ ਲੱਖ ਰੁਪਏ ਤੇ ਸਾਡੇ ਕੋਲ ਪ੍ਰੂਫ ਹੈਗੇ ਆ, ਇਹਦੇ ਬੈਂਕ 'ਚ ਗਏ ਆ।
ਤੁਸੀਂ ਆਨਲਾਈਨ ਪੇਮੈਂਟ ਕੀਤੀ ਬਾਕੀ?
ਜੀ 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 ਹਾਂਜੀ।
ਤੇ ਤੁਸੀਂ ਕੋਈ ਇਸ ਬਾਬਤ ਸ਼ਿਕਾਇਤ ਕੀਤੀ ਪੁਲਿਸ?
ਸ਼ਿਕਾਇਤ ਕੀਤੀ ਆ ਜੀ, ਅਸੀਂ ਆਪਣੇ ਅੰਮ੍ਰਿਤਸਰ ਕੀਤੀ, ਐਸ ਐਸ ਪੀ ਦਫ਼ਤਰ ਕੀਤੀ ਆ, ਕੋਈ ਸੁਣਵਾਈ ਨਹੀਂ ਹੋਈ, ਕੁਝ ਨਹੀਂ ਹੋਇਆ ਜੀ।
ਕੀ ਕੋਈ ਸੁਣਵਾਈ, ਕੋਈ ਕਾਰਵਾਈ? ਆਫਿਸ ਵਿਜ਼ਿਟ ਕੀਤਾ ਤੁਸੀਂ?
ਕੀਤਾ ਜੀ, ਕਹਿੰਦੇ ਫੋਨ ਕਰਕੇ ਸੱਦਾਂਗੇ ਸੱਦਾਂਗੇ, ਸੱਦਣ ਨਹੀਂ ਡੇ।
ਤੇ
ਤੇ ਸਰ ਮੇਰਾ ਹੈਗਾ ਚਾਰ ਲੱਖ ਸੱਠ ਹਜ਼ਾਰ ਰੁਪਈਆ, ਇੱਕ ਲੱਖ ਦਸ ਇਹਨੇ ਮੇਰੇ ਤੋਂ ਉੱਦਾਂ ਲਿਆ ਤੇ ਸਾਢੇ ਤਿੰਨ ਲੱਖ ਰੁਪਈਆ ਕੈਸ਼ ਆ, ਜਿਹੜਾ ਕਿ ਮੈਡੀਕਲ ਵੇਲੇ ਫੜ ਕੇ ਲੈ ਕੇ ਆਇਆ।
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਮੈਂ ਹੈਗਾ ਜੀ ਮੌ ਸਾਹਿਬ ਫਿਲੌਰ ਦੇ ਲਾਗੇ, ਤੇ ਮੇਰਾ ਸਟੱਡੀ ਵੀਜ਼ਾ ਸੀ ਤੇ ਉਸ ਦੇ ਬਾਅਦ ਵਿੱਚ ਇਹਨੇ ਮੇਰਾ ਵਰਕ ਪਰਮਿਟ ਅਪਲਾਈ ਕੀਤਾ ਤੇ ਸਾਰੇ ਨੇ ਫੇਕ ਡਾਕੂਮੈਂਟ ਦਿੱਤੇ ਤੇ ਮੈਂ ਨਾ ਲੀਗਲੀ ਐਗਰੀਮੈਂਟ ਤੇ ਮੰਨਿਆ ਕਿ ਮੈਂ ਜਿੰਨੇ ਡਾਕੂਮੈਂਟ ਮੈਂ ਫੇਕ ਅਪਲਾਈ ਕੀਤੇ ਆ, ਤੇ ਪਰ ਮੰਗਲਵਾਰ ਨੂੰ ਇਹਨੇ ਆਪਣਾ ਆਫਿਸ ਬੰਦ ਕਰਤਾ। ਤੇ ਆਹ ਇਹਦੀ ਵਾਈਫ ਆ, ਤੇ ਇਸ ਟਾਈਮ ਐਲ ਇੱਕ ਸੌ ਚਾਰ ਚ ਆ Jalandhar ਹਾਈਟਸ 'ਚ, ਤੇ ਪਰ ਇੱਥੇ ਕੋਈ ਕਾਰਵਾਈ ਨਹੀਂ ਹੈਗੀ। ਇਹ ਸਵਰਾਜਪਾਲ ਸਿੰਘ ਸਿੱਧੂ, ਸਨ of Kuldeep Singh.
ਏਜੰਟ ਦਾ ਨਾਮ ਕੀ ਹੈ?
ਤੇ
ਤੇ ਤੁਸੀਂ ਕਿੰਨੀ ਪੇਮੈਂਟ ਕਰ ਚੁੱਕੇ ਹੋ ਤੱਕ?
ਮੈਂ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ ਇਹਦੇ ਅਕਾਊਂਟ ਵਿੱਚ ਦਿੱਤਾ ਆ ਤੇ ਸਾਢੇ ਤਿੰਨ ਲੱਖ ਰੁਪਈਆ ਮੇਰੇ ਤੋਂ ਕੈਸ਼ ਲੈ ਗਿਆ ਵਰਕ ਪਰਮਿਟ ਦੇ ਨਾਂ ਤੇ, ਜਿਹਦੇ ਪ੍ਰੂਫ ਵਿੱਚ ਇਹਨੇ ਮੈਨੂੰ ਐਗਰੀਮੈਂਟ ਤੇ ਲਿਖ ਕੇ ਦਿੱਤਾ ਹੈ ਕਿ ਸਾਢੇ ਤਿੰਨ ਲੱਖ ਰੁਪਈਆ ਮੇਰੀ ਕੰਪਨੀ ਭਰੂਗੀ।
ਤੇ ਜਿਹੜੇ ਤੁਹਾਡੇ ਡਾਕੂਮੈਂਟਸ ਹੈ ਓਰੀਜਨਲ ਇਹਦੇ ਕੋਈ?
ਸਾਰੇ ਓਰੀਜਨਲ ਡਾਕੂਮੈਂਟ ਇੱਥੋਂ ਆ ਸਾਡੇ ਜੀ, ਆ ਵਿਨੋਦ ਅਰੋੜਾ ਤੋਂ। ਦਸਵੀਂ ਬਾਰ੍ਹਵੀਂ ਪਾਸਪੋਰਟ, ਕਿ ਜਿੱਦਣ ਐਮਬੈਸੀ ਅਪਾਇੰਟਮੈਂਟ ਹੁੰਦੀ ਆ ਇਹ ਆਉਂਦਾ ਨਾਲ ਜੀ, ਤੇ ਜਿੱਦਣ ਮੈਡੀਕਲ ਹੁੰਦਾ ਇਹ ਨਾਲ ਜਾਂਦਾ।
ਸਾਰਿਆਂ ਦੇ ਇਹਦੇ ਕੋਲ ਹੀ ਹੈ ਜੀ। ਇਹ ਜਾਂਦਾ
ਤੇ ਕੀ ਨਾਮ ਦੱਸਿਆ ਇਹਨਾਂ ਦਾ?
ਇਹ ਨਾ ਹੈਗਾ ਜੀ ਵਿਨੋਦ ਅਰੋੜਾ, Jalandhar ਤੋਂ ਹੀ ਆ ਜੀ।
ਤੇ ਵਿਨੋਦ ਅਰੋੜਾ ਕਿੱਥੇ ਰਹਿਣ ਵਾਲੇ ਆ? Jalandhar 'ਚ ਕਿੱਥੇ?
ਇਹਨਾਂ ਦੇ ਐਡਰੈਸ ਨਹੀਂ ਪਤਾ ਕਿ ਇਹਨਾਂ ਥਰੂ ਟੱਕਰਦਾ ਜੀ
ਇਹਨਾਂ ਨੂੰ ਪਤਾ ਜੀ।
ਇਹ ਇਹਨਾਂ ਨੂੰ ਪਤਾ, ਇਹਨਾਂ ਦੇ ਥਰੂ ਟੱਕਰਾਇਆ।
ਸਾਨੂੰ। ਮੈਂ
ਤੇ ਉਸ ਤੋਂ ਬਾਅਦ ਮੈਂ ਤੁਹਾਡੇ ਇਹਨਾਂ ਦਾ ਮੁਲਾਕਾਤ ਨਹੀਂ ਹੋਈ।
ਮੰਗਲਵਾਰ ਤੋਂ ਬਾਅਦ ਨਹੀਂ ਹੋਈ ਨਾ।
ਤੇ ਤੁਹਾਡਾ
ਅਸੀਂ ਜੀ, ਮੈਂ ਪ੍ਰੇਮ ਜੀ, ਫਗਵਾੜਾ ਹਦੀਆਬਾਦ ਤੋਂ। ਮੈਂ ਭਤੀਜੇ ਦਾ ਯੂਕੇ ਨੂੰ ਵੀਜ਼ਾ ਲਾਇਆ ਸੀਗਾ ਜੀ। ਅਸੀਂ ਸਾਨੂੰ ਪਾਸਪੋਰਟ ਯੂਕੇ ਵੀ ਭੇਜਤਾ, ਯੂਕੇ ਤੋਂ ਪਾਸਪੋਰਟ ਕੱਲ੍ਹ ਹੀ ਆ ਗਿਆ ਮੁੜ ਕੇ ਜੀ। ਸਾਡੀ ਅਮਾਉਂਟ ਹੈਗੀ ਅਠਾਰਾਂ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਤੁਸੀਂ ਪੇਮੈਂਟ ਮੋਡ ਆਨਲਾਈਨ ਕੀਤੀ ਸੀ ਜਾਂ
ਕੁਛ ਬੈਂਕ ਥਰੂ ਜਿੱਦਾਂ ਲੋਨ ਕਰਾਇਆ, ਬੈਂਕ ਦੇ ਸਿੱਧੇ ਅਕਾਊਂਟ 'ਚ ਪਾਤੇ ਸੀ, ਕੁਛ ਕੈਸ਼ ਦੇ ਕੇ ਗਏ ਜੀ, ਕੁਛ ਇਹ ਨੇ ਜਿੱਦਾਂ ਸਾਨੂੰ ਉਹ ਕਹਿੰਦੇ ਸੀਗੇ ਜੀ ਉਹ ਮਨੀ ਸ਼ੋਅ ਕਰਨੇ, ਉਹਦੇ ਪੈਸੇ ਲਏ ਅਕਾਊਂਟ ਥਰੂ। ਇੱਦਾਂ ਡਾਕਟਰੀ ਦੋ ਵਾਰੀ ਡਾਕਟਰੀ ਕਰਾਈ ਆ ਲੁਧਿਆਣੇ, ਇੱਕ ਵਾਰੀ ਚੰਡੀਗੜ੍ਹ।
ਕਿੰਨਾ ਟਾਈਮ ਹੋ ਗਿਆ, ਤੁਸੀਂ ਕਦੋਂ ਮਿਲੇ ਸੀ ਇਹਨਾਂ ਨੂੰ?
ਸਾਨੂੰ ਡੇਢ ਸਾਲ ਹੋ ਗਿਆ ਜੀ।
ਤੁਹਾਨੂੰ ਕਿਹਨੇ ਰੈਫਰ ਕੀਤਾ ਸੀ ਟਰੈਵਲ ਏਜੰਟ ਬਾਰੇ?
ਇਹਦੇ ਵਿੱਚ ਮੇ- ਮੁੰਡੇ ਦਾ ਨਾ ਸਾਡੇ ਦਾ ਜੀ ਫਰੈਂਡ ਗਿਆ ਸੀਗਾ ਯੂਕੇ ਨੂੰ, ਉਹ ਕਹਿੰਦੇ ਜੀ ਇਹਨੂੰ ਮਿਲ ਲਓ, ਉਹ ਮਿਲਾ ਕੇ ਆਪ ਚਲੇ ਗਏ ਆ। ਉਹ ਤਾਂ ਆਪ ਤਾਂ ਯੂਕੇ ਚਲੇ ਗਏ ਆ, ਇਹ ਮੁੜ ਕੇ ਅਸੀਂ ਫਸ ਗਏ ਜੀ।
ਤੇ ਤੁਸੀਂ ਵਿਜ਼ਿਟ ਕੀਤਾ ਸੀ ਆਫਿਸ ਉਸ ਤੋਂ ਬਾਅਦ?
ਸਾਨੂੰ ਹਾਂਜੀ ਜੀ,
ਤੇ ਆਫਿਸ ਬੰਦ ਸੀ ਫਿਰ?
ਵਾਪਸ ਬੰਦ ਆ ਜੀ। ਉੱਦਾਂ ਸਾਨੂੰ ਅਹ ਫੇਰ ਇਹਨੂੰ ਫੜਿਆ ਜੀ, ਫੜ ਕੇ ਆਪਣੇ ਉੱਥੇ ਕਚਹਿਰੀ 'ਚ ਲੈ ਗਏ, ਉੱਥੇ ਸਾਨੂੰ ਪ੍ਰਨੋਟ ਚੈੱਕ ਕਰ ਕੱਟ ਕੇ ਦਿੱਤਾ, ਐਫੀਡੇਵਿਟ ਦਿੱਤੇ ਹੋਏ ਜੀ, ਪੈਸੇ ਦੇ ਵੀ ਇੰਨੇ ਆ ਇੰਨੇ।
ਤੇ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਇਸ ਬਾਰੇ?
ਪੁਲਿਸ ਨੂੰ ਨਹੀਂ ਜੀ, ਅਸੀਂ ਇਹਨਾਂ ਦੇ ਨਾਲ ਗਏ ਜੀ, ਉੱਦਾਂ ਕੀਤੀ ਸੀਗੀ, ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਤਾਂ ਪੁਲਿਸ ਦੀ ਤਾਂ ਫਿਰ ਫਾਇਦਾ ਕੀ ਕਰਨਾ ਜੀ।
ਪਰਚਾ ਕਹਿ ਰਹੇ ਆ ਜੀ, ਉਹ ਕਹਿੰਦੇ ਕਿ ਪਰਚਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸ਼ਿਕਾਇਤ ਕੀਤੇ?
ਸਾਨੂੰ ਵੀ ਇਹਨਾਂ ਦੇ ਦੋ ਕੁ ਹੋ ਗਏ ਮਹੀਨੇ ਇਹਨਾਂ ਨਾਲ ਹੀ ਹੈ ਜੀ।
ਸੋ ਇਹ ਸੋ ਇਹ ਸਾਡੇ ਨਾਲ ਪੀੜਿਤ ਜਿਹੜੇ ਪਰਿਵਾਰ ਸਨ, ਇੱਕ ਪਾਸੇ ਇੱਕ ਲੜਕੀ ਹੈ, ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਇੱਕ ਦੂਸਰਾ ਮਾਮਲਾ ਹੈ ਨਰਸਿੰਗ ਬੇਸ ਤੇ ਜਿਹੜਾ ਸਕਿੱਲ ਵਰਕਿੰਗ ਵੀਜ਼ਾ ਬੇਸ ਤੇ ਜਾਣਾ ਸੀਗਾ, ਤੇ ਤੀਸਰਾ ਇੱਕ ਹੋਰ ਮਾਮਲਾ ਜੋ ਕਿ ਫਿਲੌਰ ਤੋਂ ਹੈ, ਮਾਓ ਸਾਹਿਬ ਤੋਂ ਹੈ, ਤੇ ਚੌਥਾ ਇੱਕ ਹੋਰ ਮਾਮਲਾ ਇਹਦੇ ਨਾਲ ਹੀ ਰਿਲੇਟਡ ਹੈ। ਇੱਕੋ ਹੀ ਟਰੈਵਲ ਏਜੰਟ ਹੈ ਜਿਨੇ ਚਾਰ ਪਰਿਵਾਰਾਂ ਦੇ ਨਾਲ ਜਿਹੜੀ ਹੈ ਧੋਖਾਧੜੀ ਕੀਤੀ ਹੈ। ਦਿਨ ਬ ਦਿਨ ਜਿਹੜੇ ਮਾਮਲੇ ਵੱਧਦੇ ਜਾ ਰਹੇ ਨੇ। ਇਸ ਦੇ ਨਾਲ ਵੀ ਇਹਨਾਂ ਦਾ ਕਹਿਣਾ ਕਿ ਹੋਰ ਵੀ ਕਈ ਅਜਿਹੇ ਲੋਕ ਨੇ ਜਿਹੜੇ ਕੈਮਰਾ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਉਹਨਾਂ ਨਾਲ ਵੀ ਇਹ ਧੋਖਾਧੜੀ ਹੋ ਚੁੱਕੀ ਹੈ। ਤੇ ਇਹ ਅਸੀਂ ਤੁਹਾਨੂੰ ਕੈਮਰੇ ਦੇ ਸਾਹਮਣੇ ਅਸੀਂ ਆਪਣੇ ਚੈਨਲ ਤੇ ਇੱਕ ਪੱਖ ਦਿਖਾਇਆ, ਹਜੇ ਦੂਸਰਾ ਪੱਖ ਤੁਹਾਡੇ ਸਾਹਮਣੇ ਲਿਆਉਣਾ ਬਾਕੀ ਹੈ ਤੇ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੀ ਗੱਲਾਂ ਦੇ ਵਿੱਚ ਤੇ ਦੂਸਰਾ ਪੱਖ ਸੁਣਨ ਤੋਂ ਬਾਅਦ ਕਿੰਨੀ ਕੁ ਸੱਚ ਇਹ ਗੱਲ ਹੈਗੀ ਹੈ ਤੇ ਕਿੰਨੀ ਕੁ ਝੂਠ ਹੈ। ਤਦ ਤੱਕ ਤੁਸੀਂ ਵੇਖਦੇ ਰਹੋ Punjabi Bulletin. ਅੱਜ Jalandhar ਦੇ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਲਗਭਗ ਤਿੰਨ ਤੋਂ ਚਾਰ ਪਰਿਵਾਰ ਉੱਥੇ ਆਉਂਦੇ ਨੇ ਤੇ ਇੱਕ ਮਾਮਲਾ ਟਰੈਵਲ ਏਜੰਟ ਵੱਲੋਂ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਤਿੰਨ ਚਾਰ ਪਰਿਵਾਰ ਆਉਂਦੇ ਨੇ ਜੋ ਕਿ ਪੀੜਿਤ ਨੇ। ਉਹਨਾਂ ਦਾ ਕਹਿਣਾ ਹੈ ਕਿ ਟਰੈਵਲ ਏਜੰਟ ਐਜੂਸਟਾਰ ਕੰਪਨੀ ਹੈ ਜਿਹੜੀ, travel agent mister Swaraj Sidhu ਵੱਲੋਂ ਉਹਨਾਂ ਦੇ ਨਾਲ ਲੱਖਾਂ ਦੀ ਧੋਖਾਧੜੀ ਕੀਤੀ ਗਈ ਹੈ, ਫਰਾਡ ਕੀਤਾ ਗਿਆ ਹੈ। ਤੇ ਇਸ ਵਕਤ ਅਸੀਂ ਦੂਜਾ ਪੱਖ ਜਾਣਨ ਲਈ, ਸੱਚਾਈ ਜਾਣਨ ਲਈ ਐਜੂਸਟਾਰ ਆਫਿਸ ਦੇ ਹੀ ਬਾਹਰ ਆ, ਛੋਟੀ ਬਰਾਦਰੀ GarhaRoad ਦੇ ਇਸ ਵੇਲੇ ਅਸੀਂ ਬਾਹਰ ਆ ਤੇ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਕੈਮਰਾ ਪਰਸਨ ਨੂੰ ਕਹਾਂਗਾ ਦਿਖਾਉਣ ਵਾਸਤੇ, ਤੁਸੀਂ ਵੇਖ ਸਕਦੇ ਹੋ ਇਸ ਵਕਤ ਉਹਨਾਂ ਦੇ ਆਫਿਸ ਦੇ ਬਾਹਰ ਵੀ ਤਾਲਾ ਲੱਗਾ ਹੋਇਆ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪੀੜਤ ਪਰਿਵਾਰਾਂ ਵੱਲੋਂ ਆਖਿਆ ਗਿਆ ਸੀਗਾ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਵੱਲੋਂ ਜਿਹੜੇ ਡਾਕੂਮੈਂਟਸ ਨੇ ਉਹ ਸਾਰੇ ਫੇਕ ਦਿੱਤੇ ਗਏ, ਆਫਰ ਲੈਟਰ ਵਗੈਰਾ, ਵੀਜ਼ਾ ਸਭ ਕੁਝ ਫੇਕ ਸੀਗਾ ਉਹਨਾਂ ਵੱਲੋਂ ਪ੍ਰੋਵਾਈਡ ਕਰਵਾਇਆ ਗਿਆ, ਤੇ ਜਦੋਂ ਇਹਦੀ ਜਾਂਚ ਹੋਈ ਤੇ ਉਹਨਾਂ ਨੇ ਉਸ ਤੋਂ ਬਾਅਦ ਆਫਿਸ ਵਿਜ਼ਿਟ ਕੀਤੀ ਤੇ ਕਮ ਸੇ ਕਮ ਲਗਭਗ ਦੋ ਮਹੀਨੇ ਹੋ ਚੁੱਕੇ ਨੇ ਤੇ ਉਹਨਾਂ ਦਾ ਆਫਿਸ ਬੰਦ ਹੈ। ਅਸੀਂ ਆਲੇ ਦੁਆਲੇ ਲੋਕਾਂ ਨੂੰ ਵੀ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਉਹ ਅੰਡਰਗਰਾਉਂਡ ਨੇ, ਇਸ ਵਕਤ ਦੋ ਮਹੀਨੇ ਤੋਂ ਲਗਭਗ ਇਹਨਾਂ ਦਾ ਆਫਿਸ ਜਿਹੜਾ ਉਹ ਬੰਦ ਹੈ। ਤੇ ਇਹ ਵਾਕਈ ਕਿਤੇ ਨਾ ਕਿਤੇ ਗੱਲ ਸੱਚ ਹੈ। ਉਹਨਾਂ ਵੱਲੋਂ ਵੀ ਆਖਿਆ ਗਿਆ ਕਿ ਕਮ ਸੇ ਕਮ ਚਾਰ ਪੰਜ ਪਰਿਵਾਰ ਪਰਿਵਾਰਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਬਕਾਇਦਾ ਸਾਰੇ ਡਾਕੂਮੈਂਟਸ ਦਿਖਾਏ ਨੇ, ਉੱਥੇ ਆਪਣੀ ਈਮੇਲਸ ਵਗੈਰਾ ਵੀ ਦਿਖਾਈ ਨੇ ਜਿਹੜੇ ਫੋਰਨ ਵੱਲੋਂ ਚੈੱਕ ਕੀਤੀ ਗਈ ਹੈ, ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਉਹਨਾਂ ਨੇ ਵੱਲੋਂ ਜਿਹੜੀ ਪੇਮੈਂਟ ਕੀਤੀ ਗਈ ਹੈ ਉਹਦੇ ਡਾਕੂਮੈਂਟਸ ਵੀ ਨੇ, ਕਮ ਸੇ ਕਮ ਲੱਖਾਂ ਦੀ ਜਿਹੜੀ ਧੋਖਾਧੜੀ ਉਹ ਕੀਤੀ ਗਈ ਹੈ। ਤੇ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਅਸੀਂ ਐਜੂਸਟਾਰ ਆਫਿਸ ਦੇ ਅਸੀਂ ਬਾਹਰ ਮੌਜੂਦ ਹਾਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਆਫਿਸ ਉਹਨਾਂ ਦਾ ਬੰਦ ਹੈ ਤੇ ਜਿਹੜੇ ਕਮ ਸੇ ਕਮ ਤਿੰਨ ਚਾਰ ਪਰਿਵਾਰ ਨੇ, ਇਸ ਉਹਨਾਂ ਦਾ ਕਹਿਣਾ ਹੈ ਕਿ ਇਸ ਤੋਂ ਇਲਾਵਾ ਹੋਰ ਵੀ ਪੰਦਰਾਂ ਵੀਹ ਜਿਹੜੇ ਲੋਕ ਨੇ ਜਿਨ੍ਹਾਂ ਵੱਲੋਂ ਜਿਨ੍ਹਾਂ ਦੇ ਨਾਲ ਇਸ ਟਰੈਵਲ ਏਜੰਟ ਵੱਲੋਂ ਧੋਖਾਧੜੀ ਕੀਤੀ ਗਈ ਹੈ ਤੇ ਉਹਨਾਂ ਦਾ ਆਫਿਸ ਦੋ ਮਹੀਨਿਆਂ ਤੋਂ ਬੰਦ ਹੈ। ਤੇ ਇਸ ਦੇ ਨਾਲ ਹੀ ਅਸੀਂ ਉਹਨਾਂ ਨੂੰ ਫੋਨ ਕਾਲ ਤੇ ਵੀ ਸੰਪਰਕ ਸਾਧਣ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਨਾਲ, ਤੇ ਉਹਨਾਂ ਨੇ ਨਾ ਹੀ WhatsApp ਕਾਲ ਚੁੱਕੀ ਹੈ ਤੇ ਨਾ ਹੀ ਸਿੰਪਲ ਫੋਨ ਕਾਲ ਉਹਨਾਂ ਨੇ ਚੱਕਿਆ, ਜਿਸ ਤੋਂ ਇਹ ਸਾਬਤ ਕਿਤੇ ਨਾ ਕਿਤੇ ਲੱਗਦਾ ਹੈ ਕਿ ਵਾਕਈ ਜਿਹੜੇ ਪੀੜਿਤ ਪਰਿਵਾਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਕੀਤੀ ਗਈ ਹੈ ਕਿ ਕਿਤੇ ਨਾ ਕਿਤੇ ਇਹ 'ਚ ਸੱਚਾਈ ਹੈ। ਬਾਕੀ ਹੋਰ ਵੀ ਜਾਣਕਾਰੀ ਲਈ ਤੁਸੀਂ ਜੁੜੇ ਰਹੋ Punjabi Bulletin ਦੇ ਨਾਲ।